ਇਹ ਤਾਂ ਮੰਦਭਾਗਾ ਜੀ ਗੱਲਾਂ, ਇਹ ਗੱਲਾਂ ਹੀ ਮੰਦਭਾਗੀਆਂ ਨੇ।
ਇਹ ਚਾਰ ਬੰਦੇ ਨੇ, ਚਾਰਾਂ ਦੇ ਵਿੱਚੋਂ ਜਦ ਇਹਨਾਂ ਦਾ ਜੀ ਕਰਦਾ ਅੱਧੀ ਰਾਤ ਨੂੰ ਆ ਕੇ ਗੋਲਕ ਖੋਲਦੇ, ਰੁਪਈਏ ਕੱਢਦੇ ਤੁਰ ਜਾਂਦੇ ਆ।
ਆ ਤਿੰਨ ਵਾਰੀ ਹਫ਼ਤੇ 'ਚ ਖੋਲ ਕੇ ਲੈ ਗਏ ਜੀ ਹੁਣ।
ਆਹ ਮਹੀਨੇ ਦੀ ਤੀਜੀ ਵਾਰੀ ਗੋਲਕ ਖੁੱਲ ਗਈ।
ਉਹਦੇ ਵਿੱਚ ਸ਼ਕਤੀ ਜਾਂ ਇੰਨੀ ਉਹ ਨਹੀਂ ਵੀ ਗੁਰਦੁਆਰਾ ਸਾਹਿਬ ਨੂੰ ਕੋਈ ਇਹੋ ਜਿਹੀ ਸ਼ਬਦ ਵੀ ਬੋਲ ਸਕੇ ਤਾਲੇ ਵਾਲਾ।
ਅਸੀਂ ਸਭ ਕੁਝ ਪੇਸ਼ ਕਰਾਂਗੇ।
ਸਰਦਾਰ ਜੀ, ਸਾਡੇ ਨਾਲ ਇਹਨਾਂ ਨੇ ਇਹ ਗੱਲ ਕਰੀ ਸੀ ਵੀ ਦੇਖੋ ਜੀ, ਜਿਹੜੇ ਪੈਸੇ ਅਸੀਂ ਸਾਡੇ ਕੋਲੇ ਆ ਗਏ ਅਸੀਂ ਖਰਚ ਤੇ, ਠੀਕ ਹੈ ਜੀ। ਸਾਨੂੰ ਇਹ ਕਹਿੰਦੇ ਵੀ ਜਿੱਦਾਂ ਜਿੱਦਾਂ ਪੈਸੇ ਆਈ ਗਏ, 10 ਰੁਪਏ, 100 ਰੁਪਏ, 50 ਰੁਪਏ ਖਰਚ ਤੇ।
ਪਰ ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਕਮੇਟੀ ਬਣੀ ਵੀ ਆ, ਹਿਸਾਬ ਕਿਤਾਬ ਕਿਹਨੇ ਨੋਟ ਕਰਨਾ?
ਤੁਰ ਗਏ ਇੱਕ ਮਿੰਟ,
ਅਸੀਂ ਕਰਨਾ, ਇਹਦੀ ਕਮੇਟੀ ਉਹੀ ਕਰੂ, ਬਸ ਉਹਨਾਂ ਕੋਲ ਲੈ ਕੇ ਆਉਣ।
ਤੁਰ ਗਏ ਇੱਕ ਮਿੰਟ। ਜਿਸ ਦਿਨ ਇਹਨਾਂ ਨੇ ਸਾਡੇ ਤੋਂ ਪਹਿਲੇ ਪ੍ਰਧਾਨ ਤੋਂ ਇਹਨਾਂ ਨੇ ਹਿਸਾਬ ਲਿਆ, ਠੀਕ ਹੈ ਜੀ, ਪਹਿਲੇ ਪ੍ਰਧਾਨ ਤੋਂ ਲਿਖਤੀ ਰੂਪ 'ਚ ਬਕਾਇਦਾ ਹਿਸਾਬ ਲਿਆ ਸੀ ਔਰ ਇਹਨਾਂ ਨਾਲ ਇਹ ਗੱਲ ਕੀਤੀ ਸੀ ਵੀ ਤੁਸੀਂ ਮਹੀਨੇ ਬਾਅਦ ਹਿਸਾਬ ਕਿਤਾਬ ਸੰਗਰਾਂਦ ਵਾਲੇ ਦਿਨ ਲਿਖ ਕੇ ਲਾਉਣਾ ਜੀ ਇੱਥੇ ਬੋਰਡ ਦੇ ਉੱਤੇ। ਇਹਨਾਂ ਨੇ ਸਾਰੀਆਂ ਸ਼ਰਤਾਂ ਸਾਡੀਆਂ ਮੰਨੀਆਂ, ਠੀਕ ਹੈ ਜੀ।
10 ਸਾਲਾਂ ਦੇ ਵਿੱਚ ਕੋਈ ਹਿਸਾਬ ਨਹੀਂ, 10 ਸਾਲਾਂ 'ਚ।
ਜਿਹੜੇ ਅਸੀਂ ਇਹਨਾਂ ਨੂੰ ਮੈਂਬਰ ਬਣਾ ਕੇ ਦਿੱਤੇ, ਉਹ ਇਹਨਾਂ ਨੇ ਕਮੇਟੀ ਤੋਂ ਬਾਹਰ ਕੱਢਤੇ। ਇਹ ਚਾਰ ਬੰਦੇ ਨੇ, ਚਾਰਾਂ ਦੇ ਵਿੱਚੋਂ ਜਦ ਇਹਨਾਂ ਦਾ ਜੀ ਕਰਦਾ ਅੱਧੀ ਰਾਤ ਨੂੰ ਆ ਕੇ ਗੋਲਕ ਖੋਲਦੇ, ਰੁਪਈਏ ਕੱਢਦੇ ਤੁਰ ਜਾਂਦੇ ਆ।
ਆ ਤਿੰਨ ਵਾਰੀ ਹਫ਼ਤੇ 'ਚ ਖੋਲ ਕੇ ਲੈ ਗਏ ਜੀ ਹੁਣ।
ਆਹ ਮਹੀਨੇ ਦੀ ਤੀਜੀ ਵਾਰੀ ਗੋਲਕ ਖੁੱਲ ਗਈ। ਦੱਸੋ ਹੁਣ ਕੀ ਕਰੀਏ ਫਿਰ?
ਤਿੰਨ ਵਾਰੀ ਖੋਲ ਕੇ ਪੁੱਛ ਲਓ ਜੀ ਚਾਹੇ ਇਹਨਾਂ ਮੜੀਆਂ 'ਚ ਲੱਕੜਾਂ ਦੇ ਪੈਸੇ ਤਾਂ ਖਾ ਗਏ ਜੀ।
ਆਹ ਮਹੀਨੇ ਦੀ ਤਿੰਨ ਵਾਰੀ ਗੋਲਕ ਖੋਲ ਲਈ, ਤਿੰਨ ਵਾਰੀ ਗੋਲਕ ਖੋਲ ਕੇ ਲੈ ਗਏ ਪੈਸੇ। ਦੱਸੋ ਦਿਨੇ ਖੋਲਦੇ ਨੇ ਸਾਰੇ।
ਮੜੀਆਂ 'ਚ ਲੱਕੜਾਂ ਦੇ ਪੈਸੇ ਤਾਂ ਖਾ ਗਏ ਜੀ ਇਹ।
ਫੇਰ
ਨਾ ਹੀ ਰਾਤ ਨੂੰ 11 ਵਜੇ,
ਰਾਤ ਨੂੰ ਜੀ, ਰਾਤ ਨੂੰ।
ਖੋਲਿਆ ਨਾ ਮਹੀਨੇ ਦੀ ਤਾਂ ਆਹ 3 ਪਤਾ ਨਹੀਂ 4 ਤਰੀਕ ਦਾ ਐਤਵਾਰ ਸੀਗਾ, ਉਸ ਦਿਨ ਖੋਲ ਲਈ, 7 ਤਰੀਕ ਨੂੰ ਖੋਲ ਲਈ, ਕੱਲ੍ਹ ਫੇਰ ਖੋਲ ਕੇ ਲੈ ਗਏ।
ਰਾਤ ਨੂੰ 11 ਵਜੇ।
ਆਹ ਪਹਿਲਾਂ ਕਹਿੰਦੇ ਸੰਗਰਾਂਦ ਨੂੰ ਚਾਬੀਆਂ ਦਵਾਂਗੇ ਜੀ, ਅੱਜ ਕਹਿੰਦੇ ਜੀ ਇਸ ਤਾਂ ਦੇਣੀ ਜਿਹੜਾ ਉਹ ਕਰ ਦੋ।
ਅਸੀਂ ਦੇਖੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਾਸ ਸੁਖਵਿੰਦਰ ਸਿੰਘ, ਮੁੱਖ ਸੇਵਾਦਾਰ ਗੁਰਦੁਆਰਾ ਦਮਦਮਾ ਸਾਹਿਬ, ਪਾਤਸ਼ਾਹੀ ਪਹਿਲੀ ਤੇ ਛੇਵੀਂ, ਪਿੰਡ ਦੁੱਗਰੀ, ਲੁਧਿਆਣਾ। ਸਾਡੇ ਨਗਰ ਦੇ ਵਿੱਚ ਭਗਤ ਰਵਿਦਾਸ ਜੀ ਦਾ ਗੁਰਦੁਆਰਾ ਸਾਹਿਬ ਹੈ, ਜੋ ਕਿ ਭਗਤ ਰਵਿਦਾਸ ਮਹੱਲੇ ਦੇ ਵਿੱਚ ਇਹ ਗੁਰਦੁਆਰਾ ਕਾਫੀ ਲੰਬੇ ਸਮੇਂ ਤੋਂ ਇਹਦੀ ਸੇਵਾ ਸੰਭਾਲ ਹੈ ਜੋ ਗੁਰਦੁਆਰਾ ਸਾਹਿਬ ਦੇ ਬਤੌਰ ਮੁੱਖ ਸੇਵਾਦਾਰ ਸਰਦਾਰ ਮੁਖਤਿਆਰ ਸਿੰਘ ਕਰ ਰਹੇ ਸੀ। ਇਹ ਪਿਛਲੇ ਲੰਬੇ ਸਮੇਂ ਤੋਂ ਕੁਝ ਜਿਹੜੇ ਗੁਰਮਤਿ ਤੋਂ ਊਣੇ ਵਿਅਕਤੀ ਉਹ ਰੌਲਾ ਪਾ ਰਹੇ ਸੀ। ਪਹਿਲਾਂ ਵੀ ਇੱਥੇ ਇੱਕ ਦੋ ਵਾਰ ਇਕੱਠ ਹੋਇਆ। ਇਕੱਠ ਵਿੱਚ ਇਹ ਫੈਸਲਾ ਹੋਇਆ ਕਿ ਜੋ ਅੰਮ੍ਰਿਤਧਾਰੀ ਗੁਰਸਿੱਖ ਬੰਦੇ ਨੇ, ਨਗਰ ਦੀ ਸਹਿਮਤੀ ਦੇ ਨਾਲ ਉਹਨਾਂ ਦੀ ਕਮੇਟੀ ਚੁਣ ਕੇ ਤੇ ਪ੍ਰਬੰਧ ਉਹਨਾਂ ਨੂੰ ਸੰਭਾਲ ਦਿੱਤਾ ਜਾਊਗਾ। ਸੋ ਅੱਜ ਸਵੇਰੇ ਸਰਦਾਰ ਮੁਖਤਿਆਰ ਸਿੰਘ ਜੀ ਰੂਟੀਨ ਮੁਤਾਬਕ ਜਦੋਂ ਗੁਰਦੁਆਰਾ ਸਾਹਿਬ ਆਏ ਤਾਂ ਕੁਛ ਇੱਥੇ ਨਗਰ ਦੇ ਸੱਜਣ, ਜਿਨ੍ਹਾਂ ਵਿੱਚ ਇਹਨਾਂ ਦੇ ਦੱਸਣ ਮੁਤਾਬਕ ਦੁਰਗਾ ਦਾਸ, ਬਹਾਦਰ ਸਿੰਘ, ਪ੍ਰੀਤਮ ਸਿੰਘ ਤੇ ਹੋਰ ਸੱਜਣ ਉਹਨਾਂ ਦੇ ਨਾਲ ਜੋ ਸੀਗੇ, ਉਹ ਆਏ ਤੇ ਇਹਨਾਂ ਤੋਂ ਆ ਕੇ ਗੁਰਦੁਆਰਾ ਸਾਹਿਬ ਦੀਆਂ ਚਾਬੀਆਂ ਦੀ ਮੰਗ ਕਰਨ ਲੱਗੇ। ਤੇ ਇਹਨਾਂ ਨੇ ਜਦੋਂ ਉਹਨਾਂ ਨੂੰ ਕਿਹਾ ਵੀ ਕੋਈ ਗੱਲ ਨਹੀਂ, ਅਸੀਂ ਨਗਰ ਦਾ ਅਨਾਉਂਸਮੈਂਟ ਕਰਕੇ ਇਕੱਠ ਕਰਦੇ ਹਾਂ ਤੇ ਉਹਦੇ ਵਿੱਚ ਤੁਹਾਨੂੰ ਜਿਹੜਾ ਪ੍ਰਬੰਧ ਹੈ, ਜਿਹੜੀ ਨਵੀਂ ਚੁਣੀ ਗਈ ਕਮੇਟੀ ਆ, ਉਹਨੂੰ ਪ੍ਰਬੰਧ ਅਸੀਂ ਸੰਭਾਲ ਦਾਂਗੇ।
ਪਰ ਉਹਨਾਂ ਨੇ ਇਹਨਾਂ ਦੀ ਕੋਈ ਵੀ ਗੱਲ ਨਾ ਸੁਣੀ। ਸੁਣਨ ਤੋਂ ਬਾਅਦ ਜਦੋਂ ਇਹ ਗੁਰਦੁਆਰਾ ਸਾਹਿਬ ਤੋਂ ਚਲੇ ਗਏ ਤਾਂ ਕਰੀਬ 10 ਵਜੇ ਦੇ ਕਰੀਬ ਜਦੋਂ ਗ੍ਰੰਥੀ ਸਿੰਘ ਗੁਰਦੁਆਰਾ ਸਾਹਿਬ ਤੋਂ ਆਪਣੀ ਰੂਟੀਨ ਵਾਲੀ ਡਿਊਟੀ ਨਿਭਾ ਕੇ ਜਾ ਰਿਹਾ ਚਲੇ ਗਿਆ, ਉਸ ਤੋਂ ਬਾਅਦ ਉਹਨਾਂ ਵਿੱਚੋਂ ਹੀ ਕੁਝ ਵਿਅਕਤੀਆਂ ਨੇ ਗੁਰਦੁਆਰਾ ਸਾਹਿਬ ਨੂੰ ਤਾਲਾ ਲਗਾਤਾ।
ਸਰ, ਉਹਨਾਂ ਦਾ ਕਹਿਣਾ ਵਾ ਕਿ ਉਹ ਕਹਿੰਦੇ ਗੁਰਦੁਆਰੇ ਦਾ ਕੋਈ ਹਿਸਾਬ ਨਹੀਂ ਮਿਲਦਾ ਇੱਥੇ, ਤਾਂ ਕਰਕੇ ਉਹਨਾਂ ਨੇ।
ਦੇਖੋ ਵੀਰ ਜੀ, ਗੱਲ ਇਹ ਆ ਵੀ ਜਿਹੜਾ ਕੋਈ ਵੀ ਹਿਸਾਬ ਕਿਤਾਬ ਹੁੰਦਾ, ਜਿਹੜਾ ਵਿਰੋਧੀ ਧਿਰ ਹੁੰਦੀ ਆ, ਉਹ ਉਹਨਾਂ ਕੋਲੇ ਹੋਰ ਤਾਂ ਕੋਈ ਇਸ਼ੂ ਨਹੀਂ ਹੁੰਦਾ, ਸਿਰਫ ਇਹੀ ਹੁੰਦਾ ਜੀ ਇਹ ਗੁਰਦੁਆਰਾ ਸਾਹਿਬ ਦਾ ਗੋਲਕ ਦਾ ਹਿਸਾਬ ਨਹੀਂ। ਗੋਲਕ ਦਾ ਹਿਸਾਬ ਲੈਣ ਦਾ ਇਹ ਤਰੀਕਾ ਥੋੜ੍ਹਾ ਹੈ। ਉਹ ਕਿਸੇ ਕੰਪੀਟੈਂਟ ਅਥਾਰਟੀ ਨੂੰ ਕੰਪਲੇਂਟ ਕਰਨ ਵੀ ਇਹਨਾਂ ਤੋਂ ਹਿਸਾਬ ਲਿਆ ਜਾਵੇ। ਇਹਨਾਂ ਨੇ ਹਿਸਾਬ ਆ ਜਿਹੜਾ 8 ਮਹੀਨੇ ਪਹਿਲਾਂ ਆਪਦੀਆਂ ਰਸੀਦ ਬੁੱਕਾਂ ਗੁਰਦੁਆਰਾ ਸਾਹਿਬ ਦੀਆਂ, ਜੋ ਉਹਨਾਂ ਨੇ ਨੋਮੀਨੇਟ ਕੀਤਾ ਬੰਦਾ, ਸਾਂਝਾ ਬੰਦਾ, ਕੀ ਨਾਂ ਜੀ ਉਹਨਾਂ ਦਾ? ਸਰਦਾਰ ਮੋਹਨ ਸਿੰਘ ਲੰਬੜਦਾਰ ਸਾਹਿਬ, ਉਹਨਾਂ ਨੂੰ ਦੇਤੀਆਂ 8 ਮਹੀਨੇ ਪਹਿਲਾਂ। ਤੇ ਜਦੋਂ ਹੁਣ ਹਿਸਾਬ 8 ਮਹੀਨੇ ਪਹਿਲਾਂ ਦੇ ਚੁੱਕੇ ਆ ਤੇ ਹੁਣ ਬਾਰ-ਬਾਰ ਹਿਸਾਬ ਦੇਣ ਦਾ ਕੋਈ ਮਤਲਬ ਨਹੀਂ ਰਹਿ ਜਾਂਦਾ। ਚਲੋ, ਜੋ ਅੱਜ ਦੀ ਘਟਨਾ ਮੈਂ ਉਹਦੇ ਬਾਰੇ ਵਿਸਤਾਰਪੂਰਵਕ ਤੁਹਾਨੂੰ ਜਾਣਨਾ ਪਾ ਦੇਵਾਂ ਪਹਿਲਾਂ, ਫਿਰ ਤੁਸੀਂ ਜੋ ਵੀ ਤੁਹਾਡਾ ਕੁਐਸਚਨ ਆ ਉਹ ਕਰ ਲਿਓ। ਸੋ ਉਸ ਤੋਂ ਉਪਰੰਤ ਜਦੋਂ ਗੁਰਦੁਆਰਾ ਸਾਹਿਬ ਨੂੰ ਤਾਲਾ ਲੱਗ ਗਿਆ ਤਾਂ ਸਰਦਾਰ ਮੁਖਤਿਆਰ ਸਿੰਘ ਤੇ ਇਹਨਾਂ ਦੇ ਨਾਲ ਦੇ ਸਾਥੀ ਪੁਲਿਸ ਕੰਪਲੇਂਟ ਕਰਕੇ ਆਏ। ਕਰੀਬ 11, 11:30 ਵਜੇ ਜਦੋਂ ਪੁਲਿਸ ਕੰਪਲੇਂਟ ਕਰਕੇ ਆਏ ਤਾਂ ਕੋਈ ਵੀ ਉਸ ਤੋਂ ਬਾਅਦ ਜਦੋਂ ਕਾਰਵਾਈ ਨਾ ਹੋਈ, ਜਿਉਂ-ਜਿਉਂ ਦਿਨ ਢਲਣਾ ਸ਼ੁਰੂ ਹੋਇਆ, ਕਰੀਬ 4 ਵਜੇ ਦੇ ਕਰੀਬ ਇਹ ਗੁਰਦੁਆਰਾ ਸਾਹਿਬ ਮੇਰੇ ਕੋਲੇ ਪਹੁੰਚੇ। ਇਤਿਹਾਸਕ ਸਥਾਨ ਆ ਜੋ ਇਸੇ ਨਗਰ ਦੇ ਵਿੱਚ ਗੁਰਦੁਆਰਾ ਦਮਦਮਾ ਸਾਹਿਬ। ਇਹਨਾਂ ਨੇ ਜੋ ਸਾਰੀ ਘਟਨਾ ਦੱਸੀ ਤਾਂ ਮੈਂ ਵੀ ਆਪਣੇ ਤੌਰ ਤੇ ਕੋਸ਼ਿਸ਼ ਕੀਤੀ ਵੀ ਚਲੋ ਇਹ ਘਟਨਾ ਦੀ ਜਾਣਕਾਰੀ ਲੈ ਕੇ ਤੇ ਅਸੀਂ ਜਿਹੜੀ ਸਾਡੀ ਹਾਇਰ ਅਥਾਰਟੀ ਉਹਨੂੰ ਜਾਣਕਾਰੀ ਦਿੱਤੀ ਜਾਵੇ। ਮੈਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਨੰਬਰ ਤੇ ਫੋਨ ਕਾਲ ਕੀਤਾ ਤੇ ਉਹਨਾਂ ਦੇ ਪੀਏ ਸਾਹਿਬ ਨੇ ਫੋਨ ਉਠਾਇਆ ਤੇ ਉਹਨਾਂ ਨੇ ਕਿਹਾ ਵੀ ਜਿਹੜਾ ਇਹ ਏਰੀਆ ਵਾ ਲੁਧਿਆਣਾ, ਉਹ ਤਖਤ ਦਮਦਮਾ ਕੇਸਗੜ੍ਹ ਸਾਹਿਬ ਦੇ ਜਥੇਦਾਰ ਦੇ ਦੇਖ ਰੇਖ ਹੇਠ ਹੈ ਤੇ ਤੁਸੀਂ, ਉਹਨਾਂ ਨੇ ਮੈਨੂੰ ਉਹਨਾਂ ਦਾ ਨੰਬਰ ਦਿੱਤਾ ਤੇ ਮੈਂ ਉਸ ਨੰਬਰ ਤੇ ਕੇਸਗੜ੍ਹ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਫੋਨ ਕੀਤਾ। ਉਹਨਾਂ ਨੇ ਕਿਹਾ ਵੀ ਤੁਸੀਂ ਤੁਹਾਡੇ ਨੇੜੇ ਜੋ ਗੁਰਦੁਆਰਾ ਇਤਿਹਾਸਕ ਸਥਾਨ ਆਲਮਗੀਰ ਸਾਹਿਬ ਮੰਜੀ ਸਾਹਿਬ, ਵੀ ਉੱਥੇ ਫੋਨ ਕਾਲ ਕਰਕੇ ਉਹਨਾਂ ਨੂੰ ਸਾਰੀ ਜਾਣਕਾਰੀ ਦਿਓ ਤੇ ਉਹ ਅਗਲੀ ਜਿਹੜੀ ਕਾਰਵਾਈ ਆ ਉਹ ਕਰੀ ਜਾਵੇਗੀ ਤੇ ਲਿਖਤੀ ਰੂਪ ਦੇ ਵਿੱਚ ਸ਼ਿਕਾਇਤ ਕਰ ਦਿਓ। ਤੇ ਅਸੀਂ ਸਰਦਾਰ ਰੇਸ਼ਮ ਸਿੰਘ ਮੈਨੇਜਰ ਜੋ ਆਲਮਗੀਰ ਮੰਜੀ ਸਾਹਿਬ ਕੋ ਦੇ ਨੇ, ਉਹਨਾਂ ਨੂੰ ਫੋਨ ਕਾਲ ਕੀਤਾ ਤਾਂ ਉਹਨਾਂ ਨੇ ਸੰਬੰਧਿਤ ਪੁਲਿਸ ਅਥਾਰਟੀ ਨੂੰ ਫੋਨ ਕਾਲ ਕੀਤਾ ਤੇ ਪੁਲਿਸ ਅਥਾਰਟੀ ਦੇ ਜੋ ਨੁਮਾਇੰਦੇ ਨੇ ਤੁਹਾਡੇ ਸਾਹਮਣੇ ਹੁਣ ਪਹੁੰਚੇ ਨੇ। ਕਰੀਬ ਹੋ ਗਿਆ ਅੱਧਾ ਪੌਣਾ ਘੰਟਾ। ਉਹ ਵੀ ਚਾਬੀ ਦੀ ਮੰਗ ਕਰ ਰਹੇ ਨੇ ਵੀ ਤੁਸੀਂ ਚਾਬੀ ਦਿਓ। ਦੇਖੋ, ਸਭ ਤੋਂ ਵੱਡੀ ਗੱਲ ਇੱਥੇ ਇਹ ਹੈ ਵੀ ਜਿਹੜੇ ਬੰਦਿਆਂ ਨੇ ਤਾਲਾ ਲਾਇਆ, ਉਹ ਗੱਲ ਤੋਂ ਇਹ ਸਾਬਤ ਹੁੰਦਾ ਵੀ ਉਹਨਾਂ ਨੂੰ ਨਾ ਤਾਂ ਗੁਰਮਤਿ ਦੀ ਸੋਝੀ ਆ, ਨਾ ਗੁਰੂ ਸਾਹਿਬ ਨਾਲ ਕੋਈ ਲਗਾਅ ਆ। ਗੁਰੂ ਸਾਹਿਬ ਪ੍ਰਕਾਸ਼ ਨੇ ਅੰਦਰ ਤੇ 5:45 ਵਜੇ ਦਿਨ ਢਲਦੇ ਦੇ ਨਾਲ 5:45 6 ਵਜੇ ਰਹਿਰਾਸ ਸਾਹਿਬ ਦਾ ਜਿਹੜਾ ਨਿਤਨੇਮ ਆ ਉਹ ਸ਼ੁਰੂ ਹੋਣਾ ਚਾਹੀਦਾ। ਜੇ ਉਹਨਾਂ ਨੂੰ ਗੁਰੂ ਨਾਲ ਪਿਆਰ ਹੋਵੇ ਤੇ ਗੁਰਮਤਿ ਪ੍ਰਤੀ ਜਾਣਕਾਰੀ ਹੋਵੇ ਤਾਂ ਉਹ ਕਦੇ ਵੀ ਇਦਾਂ ਦੀ ਘਟੀਆ ਹਰਕਤ ਨਾ ਕਰਦੇ, ਕਿਉਂਕਿ ਇਹਦੇ ਵਿੱਚ ਬੇਅਦਬੀ ਹੋਣ ਦਾ ਖਦਸ਼ਾ। ਦੇਖੋ, ਜੇ ਗੁਰੂ ਸਾਹਿਬ ਪ੍ਰਕਾਸ਼ ਨੇ, ਜਿੰਦਾ ਨਹੀਂ ਖੁੱਲਦਾ ਤਾਂ ਇਸੇ ਤਰ੍ਹਾਂ ਹੀ ਪ੍ਰਕਾਸ਼ਮਾਨ ਰਹਿਣਗੇ, ਨਾ ਨਿਤਨੇਮ ਹੋਏਗਾ ਰਹਿਰਾਸ ਸਾਹਿਬ ਦਾ ਤੇ ਨਾ ਜਿਹੜਾ ਰੂਟੀਨ ਦਾ ਜਿੱਦਾਂ ਕੀਰਤਨ ਹੁੰਦਾ, ਅਰਦਾਸ ਬੇਨਤੀ ਹੁੰਦੀ ਆ, ਹੁਕਮਨਾਮਾ ਲਏ ਜਾਂਦੇ ਨੇ ਔਰ ਸੁਖਾਸਨ ਹੁੰਦੇ ਨੇ ਉਹ ਨਹੀਂ ਹੋਣਗੇ। ਸੋ ਜਿਹੜੇ ਰੋਜ਼ਾਨਾ ਦੇ ਕੰਮ ਨੇ ਉਹ ਕੀਤੇ ਜਾ ਸਕਣ। ਸੋ ਜਿਹੜੇ ਬੰਦੇ ਨੇ ਜਿਨ੍ਹਾਂ ਨੇ ਤਾਲਾ ਲਾਇਆ ਇਹਨਾਂ ਦੇ ਨੋਟਿਸ ਮੁਤਾਬਕ, ਉਹ ਜਿਹੜੀ ਨਵੀਂ ਚੁਣੀ ਗਈ ਪ੍ਰਬੰਧਕ ਕਮੇਟੀ ਆ ਉਹਦੇ ਵਿੱਚ ਨਾ ਉਹ ਮੈਂਬਰ ਨੇ, ਨਾ ਕੋਈ ਅਹੁਦੇਦਾਰ ਨੇ, ਨਾ ਕੋਈ ਉਹਨਾਂ ਦਾ ਲੈਣਾ ਦੇਣਾ। ਇਹ ਵੀ ਗੱਲ ਆ, ਇਹ ਵੀ ਇੱਥੇ ਨੋਟ ਕਰਨ ਵਾਲੀ ਗੱਲ ਆ ਵੀ ਉਹ ਬੰਦੇ ਕੋਈ ਵੀ ਉਸ ਜਿਹੜੀ ਉਹ ਨਵੀਂ ਚੁਣੀ ਹੋਈ ਕਥਾ ਕਥਿਤ ਪ੍ਰਬੰਧਕ ਕਮੇਟੀ ਕਹਿੰਦੇ ਆ ਵੀ ਆਹ ਪ੍ਰਬੰਧਕ ਕਮੇਟੀ ਅਸੀਂ ਚੁਣ ਲਈ, ਆਪਣੇ ਆਪ ਬਾਹਰ ਕੋਈ ਗੁਰਦੁਆਰਾ ਸਾਹਿਬ ਇਕੱਠ ਨਹੀਂ ਕੀਤਾ ਗਿਆ, ਕੋਈ ਕਿਤੇ ਵੀ ਨਹੀਂ ਇਕੱਠ ਕੀਤਾ। ਤੇ ਚਾਬੀਆਂ ਤੋਂ ਇਹਨਾਂ ਤੋਂ ਮੰਗ ਰਿਹਾ ਸੀ ਪ੍ਰਧਾਨ ਸਾਹਿਬ ਤੋਂ, ਇਹਨਾਂ ਨੇ ਕਹਿਤਾ ਸਵੇਰੇ ਵੀ ਤੁਸੀਂ ਭਾਈ ਨਗਰ ਦਾ ਇਕੱਠ ਕਰ ਲਓ, ਜਿਹੜੇ ਵੀ ਬੰਦੇ ਨਗਰ ਸਹਿਮਤੀ ਕਰ ਦੂਗਾ ਉਹਨਾਂ ਨੂੰ ਮੈਂ ਚਾਬੀਆਂ ਸੰਭਾਲ ਦੂੰਗਾ, ਤੇ ਜਿਹੜਾ ਕੋਈ ਹਿਸਾਬ ਕਿਤਾਬ ਮੇਰੇ ਤੋਂ ਲੈਣਾ ਚਾਹੁੰਦੇ ਨੇ ਮੈਂ ਦੇਣ ਨੂੰ ਤਿਆਰ ਆ।
ਇਹ ਜੀ ਸਾਡੇ ਕੋਲ ਨਵੀਂ ਕਮੇਟੀ ਬਣਾਈ ਹੋਈ ਇਹਨਾਂ ਨੇ ਜੀ। ਕੋਈ ਆਏ ਬੰਦੇ ਆ ਕੇ ਸਾਨੂੰ ਕਹਿਣ ਲੱਗੇ ਵੀ ਭਾਈ ਚਾਬੀ ਦਿਓ। ਅਸੀਂ ਇਹਨਾਂ ਨੂੰ ਕਿਹਾ ਵੀ ਚਾਬੀ ਭਾਈ ਕੋਈ ਗੱਲ ਨਹੀਂ, ਵੀ ਚਾਬੀ ਤਾਂ ਤੁਹਾਨੂੰ ਦੇ ਦਾਂਗੇ, ਤੁਸੀਂ ਪਹਿਲਾਂ ਆਪਣੇ ਜਿੰਨੇ ਮੈਂਬਰ ਨੇ, ਜਿਹੜਾ ਜਿਹੜਾ ਮੈਂਬਰ ਤੁਸੀਂ ਬਣਾਇਆ ਵਾ ਉਹ ਲਿਆਓ, ਨਾਲ ਜਿੰਨੇ ਆਪਣੇ ਨਗਰ ਨੂੰ ਇਕੱਠਿਆ ਕਰ ਲਓ, ਜਾਂ ਜਿਵੇਂ ਵੀ ਹੋਇਆ ਉਹ ਤੁਹਾਨੂੰ ਕਰ ਦਾਂਗੇ ਜੀ। ਇਹਨਾਂ ਉਹ ਤੋਂ ਬਾਅਦ ਅਸੀਂ ਹੈ ਜੀ।
ਕਿੰਨੇ ਕੁ ਵਜੇ ਆਏ?
ਇਹ ਜੀ 7:30 ਵਜੇ ਕਰੀਬ ਆਏ ਆ ਜੀ। ਅਸੀਂ ਇਹਨਾਂ ਨੇ ਆ ਕੇ ਇਹੀ ਕਿਹਾ ਵੀ ਸਾਨੂੰ ਚਾਬੀ ਦਿਓ ਪ੍ਰਧਾਨ ਸਾਹਿਬ ਨੂੰ।
ਇਹਨਾਂ ਨੇ ਆ ਕੇ ਕੀ ਕਿਹਾ?
ਪ੍ਰਧਾਨ ਸਾਹਿਬ ਨੇ ਇਹ ਕਿਹਾ ਵੀ ਤੁਸੀਂ ਭਾਈ ਆਪਣੇ ਜਿੰਨੇ ਵੀ ਪੂਰਾ ਨਗਰ ਨੂੰ ਇਕੱਠਾ ਕਰ ਲਓ, ਨਗਰ ਦੇ ਵਿੱਚ ਜੋ ਵੀ ਗੱਲ ਹੋਊਗੀ ਆਪਾਂ
ਜਿਹਨੂੰ ਵੀ ਨਗਰ ਚਾਬੀਆਂ ਦਊਗਾ ਜੀ ਅਸੀਂ ਦੇ ਦਾਂਗੇ।
ਦੇ ਦਾਂਗੇ।
ਮੈਂ ਬੇਨਤੀ ਕਰੀ ਜੀ, ਮੈਂ ਕਿਹਾ ਦੇਖੋ ਸਾਡਾ ਤੁਹਾਡੇ ਨਾਲ ਕੋਈ ਰੌਲਾ ਨਹੀਂ ਹੈਗਾ, ਤੁਸੀਂ ਬਾਬੇ ਦਾ ਦਿਨ ਮਨਾਉਣਾ, ਬਾਬਾ ਤੁਹਾਡਾ ਵੀ ਆ, ਬਾਬਾ ਸਾਡਾ ਵੀ ਆ, ਖੁੱਲ੍ਹ ਕੇ ਮਨਾਓ, ਤੁਹਾਨੂੰ ਕੋਈ ਅਸੀਂ ਰੁਕਾਵਟ ਨਹੀਂ ਕਰਦੇ ਗੁਰਦੁਆਰਾ ਸਾਹਿਬ ਤੋਂ। ਪਰ ਜੇ ਤੁਸੀਂ ਸਾਡੇ ਤੋਂ ਚਾਬੀਆਂ ਮੰਗਦੇ ਹੋ, ਨਾਲੇ ਤਾਂ ਜਿਹੜੇ ਤੁਸੀਂ ਮੈਂਬਰ ਚੁਣੇ ਨੇ ਉਹ ਲਿਆਓ, ਨਾਲੇ ਸਾਰੇ ਨਗਰ ਨੂੰ ਇਕੱਠਾ ਕਰੋ। ਮੈਨੂੰ ਵੀ ਚਾਬੀਆਂ ਨਗਰ ਨੇ ਦਿੱਤੀਆਂ ਸੀ, ਮੈਂ ਕਿਹੜਾ ਇਕੱਲੇ ਨੇ ਲਿਆਂਦੀਆਂ ਸੀ ਕਿਤੋਂ। ਵੀ ਨਗਰ 'ਚ ਜਿਵੇਂ ਨਗਰ ਦੀ ਸਹਿਮਤੀ ਹੋਊ, ਜਿਹਨੂੰ ਕਹੂਗਾ ਚਾਬੀਆਂ ਉਹ ਦੇ ਦੇਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਅੱਜ ਸੰਗਰਾਂਦ ਦੇ ਮੌਕੇ ਤੇ ਠੀਕ ਕਰੀਬ 11 ਵਜੇ ਲੋਕ ਲਾਇਆ ਤੇ 11 ਵਜੇ ਲਾ ਕੇ ਮੈਂ ਰੂਟੀਨ ਦੇ ਨਾਲ ਆਪਣਾ ਆਪਣੇ ਘਰੇ ਚਲਾ ਗਿਆ ਤੇ ਉਸ ਤੋਂ ਬਾਅਦ ਉਪਰੰਤ ਪ੍ਰਧਾਨ ਸਾਹਿਬ ਜੀ ਦਾ ਫੋਨ ਮੈਨੂੰ ਆਉਂਦਾ ਹੈ ਕਰੀਬ 2 ਵਜੇ। ਮੈਨੂੰ ਪੁੱਛਿਆ ਜਾਂਦਾ ਹੈ ਕਿ ਜੀ ਤੁਸੀਂ ਤਾਲਾ ਇੱਕ ਲਾਇਆ ਸੀ? ਮੈਂ ਕਿਹਾ ਜੀ ਹਾਂਜੀ, ਇੱਕ ਜਿਹੜਾ ਰੂਟੀਨ ਆਪਾਂ ਲਾਉਂਦੇ ਹਾਂ ਇੱਕ ਲਾਇਆ। ਕਹਿੰਦੇ ਜੀ ਉੱਥੇ ਤਾਲੇ ਦੋ ਲੱਗੇ ਹੋਏ ਆ। ਤੇ ਇਹ ਆ ਵੀ ਹੁਣ ਅਸੀਂ ਨਿਤਨੇਮ ਤੋਂ ਬੈਠੇ ਹਾਂ, 6:45 ਦੇ ਕਰੀਬ ਟਾਈਮ ਹੋ ਚੁੱਕਿਆ ਹੈ, ਹਾਲੇ ਮਹਾਰਾਜ ਪ੍ਰਗਾਸ਼ ਨੇ ਸੁਖਾਸਨ ਨਹੀਂ ਹੋਇਆ। ਸੋ ਸਾਡੀ ਇਹੀ ਬੇਨਤੀ ਹੈ ਵੀ ਜਲਦੀ ਤੋਂ ਜਲਦੀ ਜੋ ਕਿ ਲੋਕ ਹੈ ਖੁਲ੍ਹਾਇਆ ਜਾਵੇ, ਸੋ ਅਸੀਂ ਆਪਣਾ ਰੂਟੀਨ ਦੇ ਨਾਲ ਨਿਤਨੇਮ ਕਰ ਸਕੀਏ।
ਮਸਲਾ ਜੀ ਮੇਰਾ ਵਾਰਡ ਆ, ਮੇਰਾ ਵਾਰਡ ਨੰਬਰ 43 ਆ, ਉਹਦਾ ਇੱਕ ਦੁੱਗਰੀ ਪਾਰਟ ਦਾ ਸਾਡੇ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਧਰਮਸ਼ਾਲਾ ਦੇ ਨਾਲ ਗੁਰਦੁਆਰਾ ਸਾਹਿਬ ਦੀਆਂ ਕਮੇਟੀਆਂ ਦਾ ਜਿਹੜਾ ਸੀਗਾ ਉਹ ਨਵੀਆਂ ਗਠਿਤ ਕੀਤੀਆਂ ਗਈਆਂ, ਜੋ ਅੱਜ ਦੇ ਸਮੇਂ ਦੇ ਹਿਸਾਬ ਨਾਲ ਜੋ ਯੂਥ ਆ ਜਾਂ ਸਾਡੇ ਭਾਈਚਾਰੇ ਦੇ ਇੱਥੇ ਬੰਦੇ ਜਿਹੜੇ ਉਹ ਅੱਗੇ ਆਉਣਾ ਚਾਹੁੰਦੇ ਆ, ਤੇ 12-15 ਸਾਲ ਤੋਂ ਪੁਰਾਣੀਆਂ ਕਮੇਟੀ ਚੱਲਦੀ ਆ, ਉਹ ਵੀ ਸਾਡੇ ਬਜ਼ੁਰਗ ਨੇ, ਸਾਡੇ ਲਈ ਸਾਰੇ ਇੱਕੋ ਹੀ ਸਮਾਨ ਨੇ। ਪਰ ਕੁਝ ਭਾਈਚਾਰਾ ਅੱਗੇ ਗੁਰੂ ਦੀ ਸੇਵਾ ਕਰਨ ਲਈ ਅੱਗੇ ਆਉਣਾ ਚਾਹੁੰਦੇ ਨੇ ਤੇ ਬਸ ਉਹਨਾਂ ਦਾ ਇਹੀ ਸੀਗਾ ਕਿ ਨਵੀਆਂ ਕਮੇਟੀਆਂ ਬਣਾਈਆਂ ਵੀ ਉਸ ਹਿਸਾਬ ਨਾਲ ਅਸੀਂ ਜਿਹੜਾ ਗੁਰਦੁਆਰਾ ਸਾਹਿਬ ਦੀ ਡਿਵੈਲਪਮੈਂਟ ਦੇ ਪ੍ਰਤੀ ਜੋ ਉਹਨਾਂ ਦੇ ਵਿੱਚ ਸੇਵਾ ਕਰਨ ਦੀ ਸ਼ਰਧਾ ਆ ਵੀ ਅਸੀਂ ਅੱਗੇ ਆਉਣਾ ਚਾਹੁੰਦੇ ਆ, ਵੀ ਇਸ ਚੀਜ਼ ਨੂੰ ਅਸੀਂ ਡਿਵੈਲਪਮੈਂਟ ਦੇ ਤੌਰ ਤੇ ਜਾਂ ਗੁਰਦੁਆਰਾ ਸਾਹਿਬ ਦੀ ਜੋ ਤਰੱਕੀ ਚਾਹੁੰਦੇ ਆ ਬਾਕੀ ਗੁਰਦੁਆਰਾ ਸਾਹਿਬ ਵਾਂਗੂ, ਵੀ ਅਸੀਂ ਉਸ ਹਿਸਾਬ ਨਾਲ ਇਹਨੂੰ ਡਿਵੈਲਪ ਅੱਗੇ ਕਰੀਏ ਗੁਰਦੁਆਰਾ ਸਾਹਿਬ ਨੂੰ। ਤੇ ਬਸ ਉਹਦੀ ਕਮੇਟੀ ਦਾ ਸੀਗਾ, ਉਹ ਜਿਹੜੀ ਮਿਸਅੰਡਰਸਟੈਂਡਿੰਗ ਇਸ ਚੀਜ਼ ਦੀ ਹੋ ਗਈ ਵੀ ਤਾਲੇ ਲਾਤੇ ਜਾਂ ਕਿੱਦਾਂ ਆ, ਇਹੋ ਜਿਹੀ ਕੋਈ ਗੱਲ ਨਹੀਂ। ਇਹ ਦੁੱਗਰੀ ਪਿੰਡ ਦੇ ਇਹੀ ਵਾਸੀ ਖੜੇ ਆ, ਸਾਰੇ ਮੇਰੇ ਭਾਈਚਾਰੇ ਆ, ਸਾਰੇ ਇੱਥੇ ਦੇ ਹੀ ਆ, ਕੋਈ ਬਾਹਰੋਂ ਨਹੀਂ ਆਇਆ ਆ। ਸਾਰੇ ਬਜ਼ੁਰਗ ਸਾਹਿਬਾਨ ਸਾਡੇ, ਸਾਰੀਆਂ ਮਾਤਾਵਾਂ ਭੈਣਾਂ ਸਾਰੀਆਂ ਇੱਥੇ ਉਹੀ ਭਾਈਚਾਰੇ ਦੇ ਖੜੇ ਆ, ਕੋਈ ਬਾਹਰਲਾ ਬੰਦਾ ਨਹੀਂ। ਇੱਕ ਇਸ ਚੀਜ਼ ਦਾ ਮੈਂ ਗਰੰਟੀ ਲੈਣਾ ਵੀ ਇਸ ਚੀਜ਼ ਨੂੰ ਗਲਤ ਗੁੰਮਰਾਹ ਤੌਰ ਤੇ ਨਾ ਕੋਈ ਦੇਖਿਆ ਜਾਵੇ। ਇਹ ਸਾਡਾ ਸਾਰਾ ਆਪਣਾ ਭਾਈਚਾਰਾ ਹੈ, ਚਾਹੇ ਉਹ ਵੀ ਨੇ ਚਾਹੇ ਇਹ ਵੀ, ਭਾਈਚਾਰਾ ਇੱਕ, ਇਹਨੂੰ ਭਾਈਚਾਰੇ ਤੌਰ ਤੇ ਹੀ ਅਸੀਂ ਨਿਬੇੜਨਾ ਬਹਿ ਕੇ।
ਸਰ, ਕਹਿਣਾ ਮਤਲਬ ਕਿ ਗੁਰਦੁਆਰੇ ਨੂੰ ਤਾਲਾ ਲਾਉਣਾ ਚਾਹੀਦਾ ਵੈਸੇ?
ਨਹੀਂ, ਕੋਈ ਤਾਲਾ ਨਹੀਂ ਜੀ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਸਿਰਫ ਹਿਸਾਬ ਕਿਤਾਬ ਦੀਆਂ ਗੱਲਾਂ ਸੀਗੀਆਂ। ਉਸ ਚੀਜ਼ ਨੂੰ ਗਲਤ ਮੋੜ ਨਾ ਦੇਣਾ ਆ।
ਲਾਉਣਾ ਚਾਹੀਦਾ ਕਿ ਨਹੀਂ?
ਨਹੀਂ, ਨਹੀਂ ਲਾਉਣਾ ਚਾਹੀਦਾ। ਗੁਰਦੁਆਰਾ ਸਾਹਿਬ ਲਈ ਤਾਂ 24 ਘੰਟੇ ਗੁਰੂ ਘਰ ਜਿਹੜਾ ਆ, ਇਹਨੂੰ ਅਸੀਂ ਜਾਂ ਮੈਂ ਜਾਂ ਇਹ ਜਾਂ ਕੋਈ ਵੀ ਲੋਕ ਉਹਦੇ ਇੰਨੀ ਉਹਦੇ ਵਿੱਚ ਸ਼ਕਤੀ ਜਾਂ ਇੰਨੀ ਉਹ ਨਹੀਂ ਵੀ ਗੁਰਦੁਆਰਾ ਸਾਹਿਬ ਨੂੰ ਕੋਈ ਇਹੋ ਜਿਹੀ ਸ਼ਬਦ ਵੀ ਬੋਲ ਸਕੇ ਤਾਲੇ ਵਾਲਾ, ਇਹ ਤਾਂ ਬਹੁਤ ਦੂਰ ਦੀ ਗੱਲ ਆ।
ਕਿ ਨਹੀਂ ਕਰਨਾ ਚਾਹੀਦਾ ਇਹੋ ਜਿਹੇ ਕੰਮ ਜੀ?
ਨਹੀਂ, ਇਹ ਤਾਂ ਮੰਦਭਾਗਾ ਜੀ ਗੱਲਾਂ, ਇਹ ਗੱਲਾਂ ਹੀ ਮੰਦਭਾਗੀਆਂ ਨੇ।
ਗਲਤ ਨਾਮ ਲਿਖਾਏ ਨੇ।
ਇਹ ਗਲਤ, ਇਹ ਗੁੰਮਰਾਹ ਗਲਤ ਨਾਮ, ਇਹ ਕੰਪਲੇਂਟ ਵੀ ਗਲਤ ਆ, ਇਹ ਸਾਰਾ ਗੁੰਮਰਾਹ ਆ।
ਕੰਪਲੇਂਟ ਵੀ ਗਲਤ
ਇਸ ਚੀਜ਼ਾਂ ਉਹ ਵੀ ਸਾਡਾ ਭਾਈਚਾਰਾ, ਇਹ ਵੀ ਭਾਈਚਾਰਾ, ਸਾਡੇ ਲਈ ਸਾਰੇ ਸਾਂਝੇ ਆ। ਇਹਨੇ ਬੈਠ ਕੇ ਭਾਈਚਾਰੇ ਦਾ ਹੀ ਮਸਲਾ ਭਾਈਚਾਰੇ 'ਚ ਹੀ ਨਿਬੇੜਾਂਗੇ।
ਵਿੱਚ 2018 ਨੂੰ ਸਾਰੇ ਪਿੰਡ ਦੇ ਜਿੰਨੇ ਪਿੰਡ ਦੇ ਵਸਨੀਕ ਨੇ 50 ਤੋਂ 60 ਬੰਦਿਆਂ ਦਾ ਮੀਟਿੰਗ ਗੁਰਦੁਆਰਾ ਸਾਹਿਬ 'ਚ ਹੋਈ ਸੀ। ਪੁਰਾਣੀ ਕਮੇਟੀ ਜਿਹੜੀ ਉਸ ਮਤਾ ਪਾਇਆ ਸੀ ਰਜਿਸਟਰ ਤੇ ਭੰਗ ਕਰਤੀ ਸੀ। ਉਹਦੇ 'ਚ ਨਵੀਆਂ ਤਿੰਨ ਕਮੇਟੀਆਂ ਬਣਨੀਆਂ ਸੀਗੀਆਂ, ਉਹ ਤਿੰਨ ਕਮੇਟੀਆਂ ਨਵੀਆਂ ਬਣ ਗਈਆਂ। ਜਿਹੜੀ ਪੁਰਾਣੀ ਕਮੇਟੀ ਹੈ 10 ਸਾਲਾਂ ਤੋਂ ਚੱਲ ਰਹੀ ਆ, ਉਹ ਹਿਸਾਬ ਨਹੀਂ ਦੇ ਰਹੀ। ਇੱਕ ਪੰਜੀ ਦਾ ਉਹਨਾਂ ਨੇ ਹਿਸਾਬ ਨਹੀਂ ਦਿੱਤਾ 10 ਸਾਲਾਂ ਦਾ।
ਨਹੀਂ, ਚਲੋ ਉਹ ਤਾਂ ਠੀਕ ਆ ਤੁਹਾਡੀ ਗੱਲ ਜਿੱਦਾਂ ਹੈਗੀ ਹੈ, ਚਲੋ ਮੈਂ ਕਹਿੰਦਾ ਤਾਲਾ ਲਾਉਣਾ ਚਾਹੀਦਾ ਸੀ।
ਹਾਂਜੀ, ਦੇਖੋ ਜੀ ਤਾਲਾ, ਇੱਕ ਮਿੰਟ ਜੀ, ਜਿਹੜਾ ਤਾਲਾ ਵਾ ਨਾ, ਬਾਬਾ ਜੀ 8:30 ਜਾਂ 9 ਵਜੇ ਚਲੇ ਜਾਂਦੇ, ਤਾਲਾ ਲਾ ਕੇ ਜਾਂਦੇ ਆ, ਕੋਈ ਤਾਲਾ ਐਕਸਟਰਾ ਨਹੀਂ ਲੱਗਿਆ।
ਹਾਂਜੀ, ਦੋ ਤਾਲੇ, ਉਹ ਕਹਿੰਦੇ ਦੋ ਤਾਲੇ ਲੱਗੇ।
ਨਹੀਂ ਤਾਂ ਗੱਲਾਂ ਬਣਾਓ, ਇਸ਼ੂ ਬਣਾਓ, ਜਿੰਨੇ ਮਰਜ਼ੀ ਬਣਾਈ ਜਾਓ, ਤਾਲਾ ਤਾਂ ਲੱਗਿਆ ਹੁੰਦਾ ਹਮੇਸ਼ਾ। ਤੁਸੀਂ ਜਦੋਂ
ਨਹੀਂ, ਕਿਉਂਕਿ ਹੁਣੇ ਦੇਖਿਆ ਕਿ ਉਹ ਚਾਬੀ ਕਿਸੇ
ਭਾਜੀ ਤੁਸੀਂ ਜਦੋਂ ਮਰਜ਼ੀ ਆ ਕੇ ਦੇਖ ਲਿਓ, 8:30 ਵਜੇ ਬਾਬਾ ਜੀ ਚਲੇ ਜਾਂਦੇ ਨੇ, ਮੁੜ ਕੇ 5:30 ਵਜੇ ਜਾਂਦੇ, ਦੋ ਤਾਲੇ ਲੱਗੇ ਹੁੰਦੇ ਅੰਦਰ ਬਾਹਰ।
ਦੋ ਤਾਲੇ ਲੱਗੇ ਹੋਏ ਆ।
ਹਾਂਜੀ,
ਹੁਣ ਤੁਹਾਡੇ ਕਹਿਣਾ ਕੀ ਕੀ ਮੰਗ ਕਰਦੇ ਹੋ?
ਪੁਰਾਣੀ ਕਮੇਟੀ ਜਿਹੜਾ 10 ਸਾਲ ਦਾ ਹਿਸਾਬ ਆ ਉਹ ਦਵੇ, ਨਵੀਂ ਕਮੇਟੀ ਨੂੰ ਮੌਕਾ ਦੇਵੇ ਤਾਂ ਕਿ ਉਹ ਇਹਨੂੰ ਹੋਰ ਡਿਵੈਲਪਮੈਂਟ ਵਧੀਆ ਤਰੀਕੇ ਨਾਲ ਅਸੀਂ ਕਰਾ ਸਕੀਏ। ਇਹੀ ਸਾਡੀ ਡਿਮਾਂਡ ਹੈ।
ਤੁਸੀਂ ਹੁਣ ਬਹਿ ਕੇ
ਹਾਂ, ਅਸੀਂ ਕੌਂਸਲਰ ਸਾਹਿਬ ਨੂੰ ਕੋਲ ਗਏ ਸੀ, ਪਹਿਲਾਂ ਵੀ ਗਏ ਸੀ, ਅਸੀਂ ਫੇਰ ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਇਸ ਮਸਲੇ ਨੂੰ ਨਿਪਟਾਇਆ ਜਾਵੇ।
ਮਸੂਲ ਹੋਈ ਸੀ ਮੁਖਤਿਆਰ ਸਿੰਘ ਵੱਲੋਂ, ਜਿਨ੍ਹਾਂ ਨੇ ਕਿਹਾ ਕਿ ਵੀ ਸਾਡੇ ਦੁੱਗਰੀ ਵਿੱਚ ਗੁਰੂ ਮਹਾਰਾਜ ਰਵਿਦਾਸ ਜੀ ਦੇ ਗੁਰਦੁਆਰਾ ਸਾਹਿਬ ਨੂੰ ਕਿਸੇ ਦੂਸਰੀ ਪਾਰਟੀ ਨੇ ਤਾਲਾ ਲਾ ਦਿੱਤਾ ਉੱਤੇ, ਜਿਹੜਾ ਕਿ ਇਹਨਾਂ ਦੀ ਆਪਸ ਵਿੱਚ ਕਮੇਟੀ ਦੀ ਚੋਣ ਸੰਬੰਧੀ ਪਹਿਲਾਂ ਚੱਲਦਾ ਸੀ।
ਤੇ ਕਮੇਟੀਆਂ ਦੋਨੋਂ ਆਪ ਦਾ ਹਿਸਾਬ ਕਿਤਾਬ ਲੈਣ ਦੇ ਕਰਕੇ ਨਹੀਂ ਤਾਲਾ ਲਾਤਾ। ਇਹ ਤਾਲਾ ਅੱਜ ਦੋਨਾਂ ਦੀ ਸਹਿਮਤੀ ਨਾਲ ਚਾਬੀ ਦੇ ਦਿੱਤੀ ਉਹਨੂੰ। ਜਿਹੜੀ ਜਿਹਦੇ ਕੋਲ ਚਾਬੀ ਸੀ ਮੁੰਡੇ ਨੇ, ਕੁਲਦੀਪ ਸਿੰਘ ਨੇ ਚਾਬੀ ਲਿਆ ਕੇ ਦੇ ਦਿੱਤੀ ਹੈ। ਇਹ ਚਾਬੀ ਬਹਾਦਰ ਸਿੰਘ ਕੋਲ ਸੀਗੀ। ਤੇ
ਨਹੀਂ, ਤੁਸੀਂ ਜਦੋਂ ਇੱਥੇ ਆਏ ਹੋ ਉਦੋਂ ਕੀ ਦੇਖਿਆ?
ਇੱਥੇ ਤਾਲਾ ਲੱਗਾ ਹੋਇਆ ਸੀਗਾ ਜੀ, ਦੋਨਾਂ ਗੇਟ ਨੂੰ, ਕੈਂਚੀ ਗੇਟ ਨੂੰ ਦੋ ਤਾਲੇ ਲੱਗੇ ਹੋਏ ਸੀ।
ਦੋ ਤਾਲੇ ਲੱਗੇ ਹੋਏ।
ਇੱਕ ਤਾਲਾ ਤਾਂ ਸਾਬਕਾ ਜਿਹੜਾ ਰੂਟੀਨ ਦੇ ਵਿੱਚ ਲਾਉਂਦਾ ਸੀ, ਗ੍ਰੰਥੀ ਸਾਹਿਬ ਲਾਉਂਦੇ ਸੀਗੇ, ਉਹ ਵਾਪਸ ਜਾਣ ਵੇਲੇ ਪ੍ਰਧਾਨ ਜੀ ਨੂੰ ਦੇ ਜਾਂਦੇ ਸੀ। ਉਹਦੇ ਪੈਰਲਲ ਅੱਜ ਦੂਸਰੇ ਵਾਲਿਆਂ ਨੇ ਅੱਜ ਉਹਦੇ ਉੱਪਰ ਤਾਲਾ ਲਾਤਾ ਸੀਗਾ ਜੀ। ਉਹ ਤਾਲੇ ਦੀ ਚਾਬੀ ਲੈ ਕੇ ਅਸੀਂ ਗੁਰਦੁਆਰਾ ਸਾਹਿਬ ਦੀ ਮਰਿਆਦਾ ਨੂੰ ਪੂਰਾ ਕਰਦੇ ਹੋਏ ਖੁਲਾਤਾ ਤਾਲਾ।
ਦੂਜੀ ਪਾਰਟੀ ਕੀ ਕਹਿੰਦੀ ਹੈ ਕਿ ਕਿਉਂ ਏਦਾਂ ਕੀਤਾ?
ਇਹ ਤਾਂ ਸਿਰਫ ਕਹਿੰਦੇ ਵੀ ਜਿਹੜੀ ਪੁਰਾਣੀ ਪਾਰਟੀ ਆ ਸਾਨੂੰ ਗੁਰਦੁਆਰਾ ਸਾਹਿਬ ਦਾ ਹਿਸਾਬ ਕਿਤਾਬ ਨਹੀਂ ਦੇ ਰਹੀ ਸਰ।
ਅੱਛਾ, ਤੇ ਤੁਸੀਂ ਇਹਦਾ ਅੱਗੇ ਸਟੈਪ ਕੀ ਚੱਕੋਗੇ?
ਸਟੈਪ ਤਾਂ ਇਹਨਾਂ ਦਾ ਆਪਸ ਵਿੱਚ ਬਹਿ ਕੇ ਜੀ ਕਮੇਟੀ ਦੀ ਚੋਣ ਹੋਊਗੀ, ਉਹਦਾ ਜੋ ਵੀ ਕਮੇਟੀ ਦਾ ਜਿਹੜਾ ਇਹਨਾਂ ਦਾ ਰਜਿਸਟਰ ਹੁੰਦਾ ਮੇਨਟੇਨ ਕਰਨ ਵਾਲਾ, ਉਹ ਚੈੱਕਅਪ ਕਰਕੇ ਦੇਖੀ ਜਾਓ, ਜੋ ਵੀ ਫਰਦਰ ਹੋਊਗਾ ਐਜ਼ ਪਰ ਲਾ ਹੋ ਜੂਗੀ ਪ੍ਰੋਸੀਡਿੰਗ।
ਹੁਣ ਕਿਹੜਾ ਕਿਹੜਾ ਇਨਾਮ ਆਇਆ ਮੂਹਰੇ?
ਨਾਮ ਤਾਂ ਚਾਬੀ ਆਪਾਂ ਨੂੰ ਸਰ ਬਹਾਦਰ ਸਿੰਘ ਤੋਂ ਮਿਲੀ ਤੇ ਬਹਾਦਰ ਸਿੰਘ ਤੇ ਦੁਰਗਾ ਦਾਸ, ਇਹਨਾਂ ਦੋਨਾਂ ਦਾ ਕੋਈ ਚਾਬੀ ਸੀ। ਚਾਬੀ ਨਹੀਂ, ਇਹ ਕਹਿੰਦੇ ਅਸੀਂ ਤਾਲਾ ਇਹ ਨਹੀਂ ਤਾਲਾ ਲਾਇਆ ਸੀ ਤੇ ਚਾਬੀ ਨਹੀਂ ਦੇ ਦਿੱਤੀ ਸਾਨੂੰ, ਵਾਪਸ ਕਰਤੀ।